pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਮੰਤਰੀ ਹਰਜੋਤ ਬੈਂਸ ਦੇ ਵਿਆਹ ਦੀ ਚਰਚਾ ਹੋ ਰਹੀ ਹੈ ਔਰ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਪਿਕਚਰ ਕਲੀਅਰ ਹੋ ਗਈ ਹੈ। ਕਹਿੰਦੇ ਕਿ ਜੋਤੀ ਯਾਦਵ, ਆਈਪੀਐਸ ਜੋਤੀ ਯਾਦਵ ਦੇ ਨਾਲ ਵਿਆਹ ਹੋਣ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਵਿਆਹ ਕਰਾਉਣ ਜਾ ਰਹੇ ਆ ਔਰ ਇਸੇ ਮਹੀਨੇ ਉਹਨਾਂ ਦਾ ਵਿਆਹ ਹੋਣ ਜਾ ਰਿਹਾ ਹੈ। ਇਸ ਵੇਲੇ ਦੀ ਖਬਰ ਮਾਨ ਸਰਕਾਰ ਦੇ ਮੰਤਰੀ ਨਾਲ ਜੁੜੀ ਹੋਈ ਹੈ ਔਰ ਇੱਕ ਆਈਪੀਐਸ ਦੇ ਨਾਲ ਵਿਆਹ ਹੋਣ ਜਾ ਰਿਹਾ ਹੈ ਮਾਨ ਸਰਕਾਰ ਦੇ ਮੰਤਰੀ ਹਰਜੋਤ ਬੈਂਸ ਹੁਣਾਂ ਦਾ ਔਰ ਆਈਪੀਐਸ ਜੋਤੀ ਯਾਦਵ ਦੇ ਨਾਲ ਵਿਆਹ ਕਰਾਉਣ ਜਾ ਰਹੇ ਨੇ ਕੈਬਨਿਟ ਮੰਤਰੀ ਹਰਜੋਤ ਬੈਂਸ। ਫਿਲਹਾਲ ਮਾਨਸਾ ਐਸਪੀ ਹੈੱਡਕੁਆਟਰ ਨੇ ਜੋਤੀ ਯਾਦਵ ਔਰ 2019 ਬੈਚ ਦੇ ਆਈਪੀਐਸ ਅਧਿਕਾਰੀ ਨੇ। ਇਸੇ ਮਹੀਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਆਹ ਹੋਣ ਜਾ ਰਿਹਾ ਹੈ ਔਰ ਬੜੇ ਸਾਦੇ ਢੰਗ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਵਿਆਹ ਹੋਣ ਜਾ ਰਿਹਾ ਹੈ। ਪੂਰੀ ਹਾਈਕਮਾਨ ਪਹੁੰਚੇਗੀ, ਅਰਵਿੰਦ ਕੇਜਰੀਵਾਲ ਸਮੇਤ ਤਮਾਮ ਜੋ ਸੀਨੀਅਰ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਉਹ ਪਹੁੰਚੇਗੀ। ਤਾਂ 2019 ਬੈਚ ਦੀ ਆਈਪੀਐਸ ਅਧਿਕਾਰੀ ਨੇ ਜੋਤੀ ਯਾਦਵ, ਤਸਵੀਰ ਉਹਨਾਂ ਦੀ ਨਿਕਲ ਕੇ ਸਾਹਮਣੇ ਆਈ ਹੈ ਔਰ ਮਾਨਸਾ ਐਸਪੀ ਨੇ ਇਸ ਵੇਲੇ ਤਾਇਨਾਤ, ਐਸਪੀ ਮਾਨਸਾ ਦੇ ਤੌਰ ਤੇ ਤਾਇਨਾਤ ਨੇ ਜੋਤੀ ਯਾਦਵ। ਇਹਨਾਂ ਦਾ ਵਿਆਹ ਹੋਣ ਜਾ ਰਿਹਾ ਹੈ ਹਰਜੋਤ ਬੈਂਸ ਹੁਣਾਂ ਦੇ ਨਾਲ। ਹਰਜੋਤ ਬੈਂਸ ਮਿਨਿਸਟਰ ਨੇ ਔਰ ਪਾਵਰਫੁਲ ਮਿਨਿਸਟਰ ਨੇ। ਜਿਸ ਤਰੀਕੇ ਦੇ ਨਾਲ ਪਹਿਲਾਂ ਉਹਨਾਂ ਦੇ ਕੋਲ ਹਾਲਾਂਕਿ ਜੇਲ੍ਹ ਮਹਿਕਮਾ ਸੀ ਔਰ ਉਸ ਤੋਂ ਬਾਅਦ ਫਿਰ ਉਹਨਾਂ ਦੇ ਕੋਲ ਨਾਲ ਹੀ ਮਾਈਨਿੰਗ ਵੀ ਦਿੱਤਾ ਜਾਂਦਾ ਉਹਨਾਂ ਨੂੰ ਔਰ ਉਹਨਾਂ ਦੇ ਨਾਲ ਨਾਲ ਹੁਣ ਸਿੱਖਿਆ ਮਹਿਕਮਾ ਜੋ ਹੈ ਉਹ ਹੁਣ ਹਰਜੋਤ ਬੈਂਸ ਹੁਣਾਂ ਦੇ ਕੋਲ ਹੈ ਔਰ ਹਾਲਾਂਕਿ ਬਾਕੀ ਡਿਪਾਰਟਮੈਂਟ ਉਹਨਾਂ ਤੋਂ ਲੈ ਕੇ ਦਿੱਤੇ ਗਏ ਦੂਸਰੇ ਮੰਤਰੀਆਂ ਨੂੰ। ਔਰ ਇਸ ਦੇ ਨਾਲ ਹੀ ਦੱਸ ਦਈਏ ਤੁਹਾਨੂੰ ਕਿ ਹੁਣ ਹਰਜੋਤ ਬੈਂਸ ਮੰਤਰੀ ਨੇ ਵਿਆਹ ਕਰਾਉਣ ਜਾ ਰਹੇ ਹਰਜੋਤ ਬੈਂਸ ਔਰ ਆਈਪੀਐਸ ਜੋਤੀ ਯਾਦਵ ਹੁਣਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਐਸਪੀ ਦੇ ਨਾਲ ਵਿਆਹ ਕਰਾਉਣ ਜਾ ਰਹੇ ਨੇ ਜੋਤੀ ਯਾਦਵ, 2019 ਬੈਚ ਦੇ ਆਈਪੀਐਸ ਅਧਿਕਾਰੀ ਨੇ ਔਰ ਦੱਸਿਆ ਜਾਂਦਾ ਹੈ ਕਿ ਥੋੜਾ ਸਮਾਂ ਪਹਿਲਾਂ ਹੀ ਜਾਣ ਪਛਾਣ ਹੁੰਦੀ ਹੈ ਔਰ ਉਸ ਤੋਂ ਬਾਅਦ ਫਿਰ ਇਹ ਜੋ ਗੱਲ ਵਿਆਹ ਤੇ ਜਾ ਪਹੁੰਚਦੀ ਹੈ, ਕਿਉਂਕਿ ਚਰਚਾਵਾਂ ਵਿਆਹਾਂ ਦੀਆਂ ਹੋ ਰਹੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ। ਤਾਂ ਇਸ ਵੇਲੇ ਦੀ ਖਬਰ ਜੁੜੀ ਹੋਈ ਹੈ ਮਾਨ ਸਰਕਾਰ ਦੇ ਮੰਤਰੀ ਦੇ ਵਿਆਹ ਦੇ ਨਾਲ। ਜੀ ਹਾਂ, ਸਰਕਾਰ ਦੇ ਇੱਕ ਹੋਰ ਮੰਤਰੀ ਵਿਆਹ ਕਰਾਉਣ ਜਾ ਰਹੇ ਨੇ। ਪਿਛਲੇ ਦਿਨੀ ਜਦੋਂ ਭਗਵੰਤ ਮਾਨ ਹੁਣਾਂ ਦਾ ਵਿਆਹ ਹੋਇਆ, ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਵਿਆਹ ਕਰਾਇਆ ਔਰ ਉਸ ਤੋਂ ਬਾਅਦ ਹੋਰ ਕਈ ਵਿਧਾਇਕਾਂ ਦੇ ਵਿਆਹ ਹੋਏ, ਤਾਂ ਚਰਚਾਵਾਂ ਹੋਈਆਂ ਕਿ ਯੰਗ ਫੇਸ ਨੇ ਜਿਹੜੇ, ਇਹਨਾਂ ਦੇ ਵਿਆਹ ਬਾਕੀਆਂ ਦੇ ਕਦੋਂ ਹੋਣ ਜਾ ਰਹੇ ਆ। ਤਾਂ ਕਹਿੰਦੇ ਕਿ ਇਸ ਸਰਕਾਰ ਦੇ ਵਿੱਚ ਵਿਆਹ ਹੀ ਵਿਆਹ ਹੋਣਗੇ, ਕਿਉਂਕਿ ਜ਼ਾਹਿਰ ਜੀ ਗੱਲ ਆ ਸੁਭਾਵਿਕ ਤੌਰ ਤੇ ਵੀ, ਕਿਉਂਕਿ ਜ਼ਿਆਦਾਤਰ ਯੰਗ ਫੇਸ ਨੇ, ਯੂਥ ਨੇ ਜ਼ਿਆਦਾ। ਜਿਵੇਂ ਹਰਜੋਤ ਬੈਂਸ ਹੁਣੀ ਵੀ ਉਮਰ ਜਿਹੜੀ ਆ ਉਹਨਾਂ ਦੀ, ਕਹਿੰਦੇ ਵਿਆਹ ਦੀ ਉਮਰ ਦੇ ਵਿੱਚ ਜਿਹੜਾ ਉਹ ਸਟਰਗਲ ਕਰਦੇ ਹੋਏ ਨਜ਼ਰ ਆ ਰਹੇ ਸੀ, ਭਾਵੇਂ ਪਾਰਟੀ ਦੇ ਲਈ ਹੋਵੇ, ਪੰਜਾਬ ਦੇ ਲਈ ਹੋਵੇ ਜਾਂ ਫਿਰ ਭਾਵੇਂ ਆਪਣੇ ਵਾਸਤੇ ਵੀ ਸਟਰਗਲ ਕਿਹਾ ਜਾ ਸਕਦਾ। ਤਾਂ ਹਰਜੋਤ ਬੈਂਸ ਅਨੰਦਪੁਰ ਸਾਹਿਬ ਨਾਲ ਤਾਲੁਕ ਰੱਖਦੇ ਆ। ਹਰਜੋਤ ਬੈਂਸ ਲਗਾਤਾਰ ਐਕਟਿਵ ਵੀ ਸੀਗੇ ਸਰਕਾਰ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਐਕਟਿਵ ਸੀਗੇ ਔਰ ਬਹੁਤ ਨੇੜਲੇ ਨੇ, ਕਲੋਜ਼ ਨੇ ਬਹੁਤ ਦਿੱਲੀ ਹਾਈ ਕਮਾਨ ਦੇ ਵੀ। ਔਰ ਹਰਜੋਤ ਬੈਂਸ ਹੁਣਾਂ ਦਾ ਹੁਣ ਵਿਆਹ ਹੋਣ ਜਾ ਰਿਹਾ ਹੈ, SP Mansa ਦੇ ਨਾਲ ਵਿਆਹ ਕਰਾਉਣ ਜਾ ਰਹੇ ਹੈ ਕੈਬਨਿਟ ਮੰਤਰੀ ਹਰਜੋਤ ਬੈਂਸ। ਇਸ ਵੇਲੇ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜੋਤੀ ਯਾਦਵ ਹੁਣਾਂ ਦੀਆਂ ਵੀ। ਤਾਂ ਜੋਤੀ ਯਾਦਵ IPS ਨੇ, 2019 ਬੈਚ ਦੇ ਪੁਲਿਸ ਅਫਸਰ ਨੇ ਜੋਤੀ ਯਾਦਵ, ਔਰ ਜੋਤੀ ਯਾਦਵ ਹੁਣਾਂ ਦੇ ਨਾਲ ਹੁਣ ਵਿਆਹ ਹੋਣ ਜਾ ਰਿਹਾ ਹੈ ਮੰਤਰੀ ਹਰਜੋਤ ਬੈਂਸ ਹੁਣਾਂ ਦਾ। ਇਸ ਵੇਲੇ ਦੀ ਖਬਰ ਜਿਹੜੀ ਤੁਹਾਨੂੰ ਦੱਸ ਰਹੇ ਹਾਂ ਅਸੀਂ, ਸਰਕਾਰ ਦੇ ਵਿੱਚ ਵਿਆਹਾਂ ਦੀ ਚਰਚਾ ਹੋ ਰਹੀ ਹੈ ਔਰ ਇੱਕ ਹੋਰ ਵਿਆਹ ਆ ਗਿਆ, ਇੱਕ ਹੋਰ ਵਿਆਹ ਆ ਗਿਆ ਹੈ, ਉਹ ਦੇਖੀ ਜਾ ਸਕਦੀ ਹੈ ਤਸਵੀਰ ਕਿ ਜਿਸ ਤਰੀਕੇ ਦੇ ਨਾਲ ਵਿਆਹਾਂ ਦੀਆਂ ਚਰਚਾਵਾਂ ਅਸੀਂ ਲਗਾਤਾਰ ਕਹਿ ਰਹੇ ਹਾਂ ਕਿ ਵਿਆਹ ਦੀ ਚਰਚਾ ਹੋ ਰਹੀ ਹੈ, ਪਰ ਅੱਗਿਓਂ ਕਾਊਂਟਰ ਇਹ ਕੀਤਾ ਜਾਂਦਾ ਹੈ ਕਿ ਵਿਆਹ ਦੀ ਉਮਰ ਦੇ ਵਿੱਚ ਉਹ ਪੰਜਾਬ ਲਈ ਸਟਰਗਲ ਕਰ ਰਹੇ ਨੇ, ਵਿਆਹ ਦੀ ਉਮਰ ਦੇ ਵਿੱਚ ਹੀ ਉਹਨਾਂ ਨੇ ਮੁਕਾਮ ਹਾਸਲ ਕੀਤੇ ਆ। ਤੁਸੀਂ ਦੇਖੋ ਕਿ ਵਿਆਹ ਦੀ ਉਮਰ ਦੇ ਵਿੱਚ ਹੀ, ਕਿਉਂਕਿ ਜ਼ਿਆਦਾਤਰ ਜਿਹੜੇ ਆ 28 ਤੋਂ 32 35 ਸਾਲਾਂ ਦੀ ਉਮਰ ਦੇ ਵਿੱਚ ਨੇ, ਹਾਲਾਂਕਿ ਕਈਆਂ ਦੇ ਵਿਆਹ ਹੋਏ ਵੀ ਨੇ, ਜ਼ਿਆਦਾਤਰ ਦੇ ਹੋ ਵੀ ਚੁੱਕਿਆ, ਪਰ ਕੁਝ ਇੱਕ ਜਿਹੜੇ ਆ ਵਿਆਹ ਆਉਣਗੇ ਜਿਹੜੇ ਇਸ ਸਰਕਾਰ ਦੇ ਵਿੱਚ ਹੀ 5 ਸਾਲਾਂ ਦੇ ਵਿੱਚ ਵਿੱਚ, ਭਾਵੇਂ ਮੀਤ ਹੇਰ ਹੋਣਾ ਦਾ ਹੋਵੇ, ਅੰਮ੍ਰਿਤਪਾਲ ਸੁਖਾਨੰਦ ਹੋਣਾ ਦਾ ਹੋਵੇ, ਹੋਰ ਵੀ ਕਈ ਨੇ, ਕਈ ਜੋ ਮਹਿਲਾ ਵਿਧਾਇਕ ਨੇ, ਕਈ ਮੰਤਰੀ ਨੇ, ਔਰ ਉਹਨਾਂ ਦੀਆਂ ਵੀ ਵਿਆਹਾਂ ਦੀਆਂ ਚਰਚਾਵਾਂ ਹਾਲਾਂਕਿ ਛਿੜ ਰਹੀਆਂ ਸੀ, ਪਰ ਜਿਸ ਤਰੀਕੇ ਦੇ ਨਾਲ ਬਾਕੀ ਦੇ ਸਾਰੇ ਵਿਧਾਇਕ ਹੋਣ, ਉਹਨਾਂ ਦੇ ਵਿਆਹ ਜਿਹੜੇ ਆ ਉਹ ਜ਼ਿਆਦਾਤਰ ਵਿਆਹ ਕਰਵਾ ਚੁੱਕੇ ਆ ਜਾਂ ਉਹਨਾਂ ਦੇ ਤਾਂ ਕਹਿੰਦੇ ਪੋਤੇ ਪੋਤੀਆਂ ਦੇ ਵੀ ਵਿਆਹ ਹੋਣ ਵਾਲੇ ਆ ਜਾਂ ਕਈਆਂ ਦੇ ਬੇਟੇ ਵਿਆਹੁਣ ਵਾਲੇ ਆ, ਪਰ ਇਸ ਸਰਕਾਰ ਦੇ ਵਿੱਚ ਜ਼ਿਆਦਾਤਰ ਨਵੇਂ ਚਿਹਰੇ ਆ, ਯੂਥ ਫੇਸ ਆ, ਯੰਗ ਫੇਸ ਆ ਔਰ ਉਹਨਾਂ ਦੇ ਵਿਆਹ ਦੀ ਉਮਰ ਹੈ ਇਹ। ਇਸ ਕਰਕੇ ਵਿਆਹ ਦੀਆਂ ਜਿਹੜੀਆਂ ਖਬਰਾਂ ਜ਼ਿਆਦਾ ਤੁਹਾਨੂੰ ਆਮ ਆਦਮੀ ਪਾਰਟੀ ਚੋਂ ਹੀ ਮਿਲਣਗੀਆਂ, ਜ਼ਿਆਦਾ ਨਹੀਂ ਬਕਾਇਦਾ ਸਿਰਫ ਆਮ ਆਦਮੀ ਪਾਰਟੀ ਚੋਂ ਹੀ ਮਿਲਣਗੀਆਂ, ਕਿਉਂਕਿ ਬਾਕੀ ਪਾਰਟੀਆਂ ਭਾਵੇਂ ਕਾਂਗਰਸ ਹੋਵੇ, ਹਾਲਾਂਕਿ ਅਕਾਲੀ ਦਲ ਦੇ ਤਾਂ ਗਿਣਤੀ ਦੇ ਵਿਧਾਇਕ ਨੇ ਔਰ ਉਹ ਬਾਕੀ ਸਾਰੇ ਵਿਆਹੇ ਬਰੇ ਨੇ, ਉਹਨਾਂ ਦੇ ਤਾਂ ਕਹਿੰਦੇ ਬੇਟੇ ਬੇਟੀਆਂ ਦੇ ਵਿਆਹ ਦੀ ਉਮਰ ਆ ਜਿਹੜੀ, ਪਰ ਆਮ ਆਦਮੀ ਪਾਰਟੀ ਦੇ ਇੱਕ ਹੋਰ ਮੰਤਰੀ ਹਰਜੋਤ ਬੈਂਸ ਵਿਆਹ ਕਰਾਉਣ ਜਾ ਰਹੇ ਆ। ਇਸ ਸਕੂਲਾਂ ਦੇ ਵਿੱਚ ਹਾਲਾਤ ਇਹ ਨੇ ਭਾਈ ਸਾਹਿਬ, ਦੇਖੋ ਤੁਸੀਂ। ਤਾਂ ਅਗਲੇ ਦਿਨ ਤੜਕੇ ਮੀਂਹ ਪੈਂਦੇ ਦੇ ਵਿੱਚ ਹਰਜੋਤ ਬੈਂਸ ਉੱਥੇ ਪਹੁੰਚ ਗਏ ਸੀ। ਤਾਂ ਬਹੁਤ ਐਕਟਿਵ ਨੇ ਹਰਜੋਤ ਬੈਂਸ, ਸੋਸ਼ਲ ਮੀਡੀਆ ਦੇ ਉੱਪਰ ਵੀ ਟਵਿੱਟਰ ਤੇ ਬਹੁਤ ਐਕਟਿਵ ਰਹਿੰਦੇ ਆ ਹਰਜੋਤ ਬੈਂਸ ਔਰ ਉੱਥੇ ਜਵਾਬ ਵੀ ਦਿੰਦੇ ਨਜ਼ਰ ਆਉਂਦੇ ਆ। ਪਿਛਲੇ ਦਿਨੀ ਬਹੁਤ ਅਗਰੈਸਿਵ ਵੀ ਨਜ਼ਰ ਆਏ ਹਰਜੋਤ ਬੈਂਸ, ਵਿਧਾਨ ਸਭਾ ਦੇ ਵਿੱਚ ਵੀ ਬਹੁਤ ਕਾਊਂਟਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੀਤੇ, ਕਿਉਂਕਿ ਜਦੋਂ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਕੋਈ ਮਸਲਾ ਚੁੱਕਿਆ ਔਰ ਉਸ ਤੋਂ ਬਾਅਦ ਫਿਰ ਬਹੁਤ ਅਗਰੈਸ਼ਨ ਦੇ ਨਾਲ ਅਗਰੈਸਿਵ ਹੋ ਕੇ ਜਵਾਬ ਹਰਜੋਤ ਬੈਂਸ ਹੁਣਾਂ ਨੇ ਦਿੱਤੇ। ਤਾਂ ਕਾਫੀ ਐਕਟਿਵ ਵੀ ਆ ਪਿਛਲੇ ਦਿਨਾਂ ਤੋਂ। ਔਰ ਜਿਸ ਤਰੀਕੇ ਦੇ ਨਾਲ ਹਰਜੋਤ ਬੈਂਸ ਹੁਣਾਂ ਦਾ ਵਿਆਹ ਹੋਣ ਜਾ ਰਿਹਾ ਇਸੇ ਮਹੀਨੇ ਔਰ ਸ਼੍ਰੀ ਅਨੰਦਪੁਰ ਸਾਹਿਬ ਬਹੁਤ ਸਾਦੇ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਕਿ ਵਿਆਹ ਕਰਾਉਣ ਜਾ ਰਹੇ ਆ ਹਰਜੋਤ ਬੈਂਸ ਔਰ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਡਾਕਟਰ ਜੋਤੀ ਯਾਦਵ ਹੋਣਾ ਦੀਆਂ। ਜੋਤੀ ਯਾਦਵ ਜੋ ਕਿ ਮਾਨਸਾ SP ਨੇ ਔਰ 2019 ਬੈਚ ਦੇ ਵਿੱਚ ਭਰਤੀ ਹੋਈ ਆ ਉਹਨਾਂ ਦੀ। 2019 ਬੈਚ ਦੇ IPS ਅਫਸਰ ਨੇ ਡਾਕਟਰ ਜੋਤੀ ਯਾਦਵ ਔਰ ਡਾਕਟਰ ਜੋਤੀ ਯਾਦਵ ਹੁਣ ਵਿਆਹ ਕਰਾਉਣ ਜਾ ਰਹੇ ਆ ਕੈਬਨਿਟ ਮੰਤਰੀ ਹਰਜੋਤ ਬੈਂਸ ਹੁਣਾਂ ਦੇ ਨਾਲ। ਦੋਵੇਂ ਵਿਆਹ ਦੇ ਬੰਧਨ ਦੇ ਵਿੱਚ ਬੱਝਣਗੇ। ਇਸੇ ਮਹੀਨੇ ਹੀ ਵਿਆਹ ਹੋਣ ਜਾ ਰਿਹਾ। ਦੱਸਿਆ ਜਾ ਰਿਹਾ ਕਿ 1-2 ਹਫ਼ਤਿਆਂ ਬਾਅਦ ਹੀ ਇਹਨਾਂ ਦਾ ਵਿਆਹ ਹੋਣ ਜਾ ਰਿਹਾ ਹੈ ਔਰ ਸ਼੍ਰੀ ਅਨੰਦਪੁਰ ਸਾਹਿਬ 'ਚ ਵਿਆਹ ਹੋਏਗਾ ਇਹਨਾਂ ਦਾ। ਔਰ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਡਾਕਟਰ ਜੋਤੀ ਯਾਦਵ ਹੁਣਾਂ ਦੀਆਂ। ਪਿੰਕ ਕਲਰ ਦਾ ਸੂਟ ਪਾਇਆ ਹੋਇਆ ਇੱਕ ਤਸਵੀਰ ਦੇ ਅੰਦਰ, ਹੋਰ ਵੀ ਕਈ ਤਸਵੀਰਾਂ ਨੇ ਉਹਨਾਂ ਦੀਆਂ, ਵਰਦੀ ਦੇ ਨਾਲ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਕਾਫੀ ਐਕਟਿਵ ਹੈ ਡਾਕਟਰ ਜੋਤੀ ਯਾਦਵ ਵੀ ਸੋਸ਼ਲ ਮੀਡੀਆ ਤੇ ਔਰ ਇਹ ਦੋਵਾਂ ਦੀ ਜੋੜੀ ਹੁਣ ਬਣਨ ਜਾ ਰਹੀ ਹੈ ਔਰ ਕੈਬਨਿਟ ਮੰਤਰੀ ਹਰਜੋਤ ਬੈਂਸ ਵਿਆਹ ਕਰਾਉਣ ਜਾ ਰਹੇ, ਜਿਨ੍ਹਾਂ ਦੀ ਤਸਵੀਰ ਨਿਕਲ ਕੇ ਇਹ ਸਾਹਮਣੇ ਆਈ ਹੈ। ਹਾਲਾਂਕਿ ਇਹ ਪੁਰਾਣੀਆਂ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਹਰਜੋਤ ਬੈਂਸ ਹੁਣਾਂ ਦੀਆਂ ਔਰ ਇਸ ਦੇ ਨਾਲ ਹੀ ਡਾਕਟਰ ਜੋਤੀ ਯਾਦਵ ਹੁਣਾਂ ਦੀਆਂ। ਫਿਲਹਾਲ ਮਾਨਸਾ SP ਨੇ ਡਾਕਟਰ ਜੋਤੀ ਯਾਦਵ ਔਰ ਦੱਸਿਆ ਜਾਂਦਾ ਕਿ ਸਰਕਾਰ ਬਣਨ ਤੋਂ ਬਾਅਦ ਹੀ ਇੱਕ ਦੂਸਰੇ ਦੇ ਨਾਲ ਸੰਪਰਕ ਦੇ ਵਿੱਚ ਆਉਂਦੇ ਆ ਜੋਤੀ ਯਾਦਵ ਹੁਣੀ ਔਰ ਉਸ ਤੋਂ ਬਾਅਦ ਫਿਰ ਗੱਲ ਵਿਆਹ ਤੇ ਜਾ ਨਿਬੜਦੀ ਆ, ਵਿਆਹ ਤੇ ਗੱਲ ਪਹੁੰਚਦੀ ਆ ਤਾਂ ਫਿਰ ਦੋਵਾਂ ਦੇ ਪਰਿਵਾਰ ਰਾਜੀ ਹੁੰਦੇ ਆ ਔਰ ਦੋਹਾਂ ਦੇ ਪਰਿਵਾਰ ਜਿਹੜੇ ਆ ਆਪਸੀ ਸਹਿਮਤੀ ਦੇ ਨਾਲ ਹੁਣ ਵਿਆਹ ਕਰਾਉਣ ਜਾ ਰਹੇ ਨੇ। ਦੋਹਾਂ ਦੇ ਪਰਿਵਾਰ ਰਾਜੀ ਖੁਸ਼ੀ ਹੋ ਕੇ ਜਿਹੜੇ ਵਿਆਹ ਕਰਾਉਣ ਜਾ ਰਹੇ, ਕਿਉਂਕਿ ਇੱਕ ਤਾਂ ਟੌਪ ਦਾ ਜਿਹੜਾ ਅਹੁਦਾ ਇੰਡੀਅਨ ਪੁਲਿਸ ਸਰਵਿਸ ਦਾ ਡਾਕਟਰ ਜੋਤੀ ਯਾਦਵ ਔਰ ਉੱਥੇ ਹੀ ਪੰਜਾਬ ਸਰਕਾਰ ਦੇ ਵਿੱਚ ਪਾਵਰਫੁਲ ਮੰਤਰੀ ਹੈ ਹਰਜੋਤ ਬੈਂਸ ਔਰ ਚੱਲਬਲ ਵੀ ਚੰਗੀ ਹੈ ਇਹਨਾਂ ਦੀ, ਕਿਉਂਕਿ ਹਾਈ ਕਮਾਨ ਦੇ ਨਾਲ ਵੀ ਸਿੱਧੀਆਂ ਤਾਰਾਂ ਨੇ ਹਰਜੋਤ ਬੈਂਸ ਹੁਣਾਂ ਦੀਆਂ, ਕਿਉਂਕਿ ਜਦੋਂ ਸਰਕਾਰ ਨਹੀਂ ਵੀ ਬਣੀ ਸੀ ਉਸ ਤੋਂ ਪਹਿਲਾਂ ਵੀ ਬੜਾ ਸਟਰਗਲ ਇਹਨਾਂ ਨੇ ਸੜਕਾਂ ਤੇ ਕੀਤਾ, ਕਾਫੀ ਸੰਘਰਸ਼ ਕਰਦੇ ਹੋਏ ਸੜਕਾਂ ਤੇ ਵੀ ਨਜ਼ਰ ਆਏ ਔਰ ਦਿੱਲੀ ਵਾਲਿਆਂ ਦੇ ਵੀ ਬਹੁਤ ਨੇੜੇ ਆ ਹਰਜੋਤ ਬੈਂਸ ਹੁਣੀ। ਮਨੀਸ਼ ਸਿਸੋਦੀਆ ਹੁਣਾਂ ਦੀ ਟੀਮ ਦੇ ਵਿੱਚ ਵੀ ਖਾਸਾ ਕੰਮ ਇਹਨਾਂ ਨੇ ਕੀਤਾ, ਅਰਵਿੰਦ ਕੇਜਰੀਵਾਲ ਹੁਣਾਂ ਦੀ ਟੀਮ ਦੇ ਵਿੱਚ ਵੀ ਖਾਸਾ ਕੰਮ ਇਹਨਾਂ ਨੇ ਕੀਤਾ ਔਰ ਦੱਸਿਆ ਜਾਂਦਾ ਕਿ ਇਹਨਾਂ ਦੀ ਮੋਹਰ ਜਿਹੜੀ ਆ, ਹਾਲਾਂਕਿ ਇਹ ਜਿਹੜੇ ਦਿੱਲੀ ਵਾਲਿਆਂ ਦੀ ਚੁਆਇਸ ਸੀਗੇ ਹਰਜੋਤ ਬੈਂਸ ਹੁਣੀ, ਮਨੀਸ਼ ਸਿਸੋਦੀਆ ਹੁਣੀ ਬਹੁਤ ਪਸੰਦ ਕਰਦੇ ਆ ਹਰਜੋਤ ਬੈਂਸ ਹੁਣਾਂ ਨੂੰ, ਕਿਉਂਕਿ ਇਹਨਾਂ ਨੇ ਜਿਸ ਤਰੀਕੇ ਨਾਲ ਸਟਰਗਲ ਕੀਤਾ, ਦੱਸਿਆ ਜਾਂਦਾ ਉਹਨਾਂ ਦੀ ਟੀਮ ਦੇ ਵਿੱਚ ਬਹੁਤ ਅੱਗੇ ਹੋ ਕੇ ਕੰਮ ਕਰਦੇ ਰਹੇ ਆ ਹਰਜੋਤ ਬੈਂਸ ਹੁਣੀ। ਔਰ ਹਰਜੋਤ ਬੈਂਸ ਹੁਣ ਵਿਆਹ ਕਰਾਉਣ ਜਾ ਰਹੇ ਆ, ਸ਼੍ਰੀ ਅਨੰਦਪੁਰ ਸਾਹਿਬ ਤੋਂ ਤਾਲੁਕ ਰੱਖਦੇ ਨੇ, ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਸੰਬੰਧ ਰੱਖਦੇ ਨੇ ਹਰਜੋਤ ਬੈਂਸ। ਔਰ ਡਾਕਟਰ ਜੋਤੀ ਯਾਦਵ, ਡਾਕਟਰ ਜੋਤੀ ਯਾਦਵ ਦੇ ਬਾਰੇ ਵੀ ਤੁਹਾਨੂੰ ਅਸੀਂ ਦੱਸ ਦਈਏ ਕਿ ਕੌਣ ਨੇ ਜੋ ਹਰਜੋਤ ਬੈਂਸ ਕੈਬਨਿਟ ਮੰਤਰੀ ਦੇ ਨਾਲ ਵਿਆਹ ਕਰਾਉਣ ਜਾ ਰਹੇ ਨੇ ਡਾਕਟਰ ਜੋਤੀ ਯਾਦਵ। ਇਹਨਾਂ ਦੇ ਬਾਰੇ ਵੀ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਉੱਤਰ ਪ੍ਰਦੇਸ਼ ਦੇ ਨਾਲ ਦੱਸਿਆ ਜਾ ਰਿਹਾ ਕਿ ਸੰਬੰਧ ਰੱਖਦੇ ਨੇ ਡਾਕਟਰ ਜੋਤੀ ਯਾਦਵ ਹੁਣੀ, ਉੱਤਰ ਪ੍ਰਦੇਸ਼ ਦੇ ਨਾਲ ਸੰਬੰਧ ਰੱਖਦੇ ਨੇ ਔਰ ਇਸ ਦੇ ਨਾਲ ਹੀ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਨਿਕਲ ਕੇ ਉਹਨਾਂ ਦੀਆਂ ਸਾਹਮਣੇ ਆਈਆਂ ਨੇ ਔਰ ਕਾਫੀ ਐਕਟਿਵ ਜੋਤੀ ਯਾਦਵ ਹੁਣੀ ਵੀ ਨੇ, ਸੋਸ਼ਲ ਮੀਡੀਆ ਤੇ ਖਾਸੇ ਐਕਟਿਵ ਨੇ ਡਾਕਟਰ ਜੋਤੀ ਯਾਦਵ ਵੀ ਔਰ ਇੰਸਟਾਗ੍ਰਾਮ ਤੇ ਔਰ ਟਵਿੱਟਰ ਤੇ ਵੀ ਕਾਫੀ ਐਕਟਿਵ ਨਜ਼ਰ ਆਉਂਦੇ ਆ ਔਰ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਵੀ ਖਾਸੀ ਰੁਚੀ ਇਹਨਾਂ ਦੀ ਹੈ। ਔਰ ਪਿਛਲੇ ਦਿਨੀ ਜਦੋਂ 2022 ਚ ਜੋਤੀ ਯਾਦਵ ਏਐਸਪੀ ਵੀ ਸੀਗੇ ਲੁਧਿਆਣਾ ਏਐਸਪੀ ਦੇ ਤੌਰ ਤੇ ਵੀ ਸਰਵਿਸ ਇਹਨਾਂ ਦੀ ਰਹੀ ਹੈ। ਔਰ ਇਸ ਦੇ ਨਾਲ ਨਾਲ ਡਾਕਟਰ ਜੋਤੀ ਯਾਦਵ ਜੋ ਨੇ, ਉਹ ਹੋਰ ਵੀ ਕਈ ਥਾਵਾਂ ਤੇ ਸਰਵ ਕਰ ਚੁੱਕੇ ਆ। ਪਿਛਲੇ 3 ਸਾਲਾਂ ਦੀ ਸਰਵਿਸ ਜਿਹੜੀ ਹੈ ਇਹਨਾਂ ਦੀ ਹੈ, 3-4 ਸਾਲਾਂ ਦੀ ਸਰਵਿਸ। ਔਰ ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਜੋਤੀ ਯਾਦਵ ਜੋ ਨੇ ਪੜ੍ਹਾਈ ਲਿਖਾਈ ਉਹਨਾਂ ਨੇ ਕੀਤੀ ਔਰ ਉਸ ਤੋਂ ਬਾਅਦ ਫਿਰ ਯੂਪੀਐਸਸੀ ਦਾ ਐਗਜ਼ਾਮ ਕਲੀਅਰ ਕਰਨ ਤੋਂ ਬਾਅਦ ਜੋਤੀ ਯਾਦਵ ਦੀ ਪੋਸਟਿੰਗ ਜੋ ਹੈ ਉਹ ਉਹਨਾਂ ਨੂੰ ਉਹ ਪੰਜਾਬ ਆਉਂਦੇ ਆ। ਫਿਰ ਪੰਜਾਬ ਦੇ ਵਿੱਚ ਜੋਤੀ ਯਾਦਵ ਹੁਣ ਸਰਵ ਕਰ ਰਹੇ ਨੇ ਐਜ਼ SP Mansa ਦੇ ਤੌਰ ਤੇ। ਤਾਂ ਦੱਸਿਆ ਜਾਂਦਾ ਹੈ ਕਿ ਸਰਕਾਰ ਬਣਨ ਤੋਂ ਬਾਅਦ ਹੀ ਇੱਕ ਦੂਸਰੇ ਦੇ ਸੰਪਰਕ ਦੇ ਵਿੱਚ ਆਉਂਦੇ ਨੇ ਜੋਤੀ ਯਾਦਵ ਔਰ ਹਰਜੋਤ ਬੈਂਸ। ਤਾਂ ਹੁਣ ਦੋਹਾਂ ਦਾ ਵਿਆਹ ਹੋਣ ਜਾ ਰਿਹਾ ਹੈ।